ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੰਦੀ ਪਟਾਉਣ ਵਾਲਿਆ ਅਰਜਣਾ, ਸਰਕਾਰ ਸਾਜ਼ਿਸ਼ਾਂ ਕਰਦੀ ਸੂਰਮੇ, ਉਹ ਤਰੀਕਾਂ ਤੇ ਸ਼ਹੀਦ ਦੱਸਦੇ, ਦੱਸਦੇ ਕਿ ਬੈਰੀਗੇਟ ਤੱਕ ਤੇ ਉਹ ਦਿੱਲੀ ਜਾਮ ਹੈ। ਉਹ ਸਮੇਂ ਨੇ ਸਿਹਰਾ ਬੰਨ੍ਹਿਆ ਏ। ਮੂਹਰੇ ਕਢਾਉਣੀ ਬੜੀ ਔਖੀ ਏ, ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ। ਉਹ ਬਾਗੀ ਹੱਥਾਂ 'ਚ, ਬਾਗੀ ਹੱਥਾਂ 'ਚ ਲੋਰ, ਹੱਥਕੜੀਆਂ ਨੂੰ ਚੜ੍ਹਦੀ। ਉਹ ਪਰੇ ਦੁਨੀਆ, ਉਹ ਚੜ੍ਹਦੀ ਕਲਾ। ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਹ ਲੰਗਰ ਹੈ, ਇਹ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਲਗਾਇਆ ਗਿਆ ਪਿੰਡ ਐਮਾ ਗੁਜਰਾਂ ਦੀ ਸੰਗਤ ਵੱਲੋਂ। ਹੋਰ ਗੁਰਮੁਖ ਪਿਆਰਿਆਂ ਨਾਲ ਕਾਫੀ ਸਹਿਯੋਗ ਹੈ। ਤੋ ਇਹ ਮੁਗਲ ਸਰਕਾਰ ਨੇ ਜ਼ੁਲਮ ਕੀਤਾ ਜਦੋਂ ਸੰਗਤਾਂ ਤੇ, ਤੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਉਸ ਜ਼ੁਲਮ ਨੂੰ ਨਾ ਸਹਾਰਦੇ ਹੋਏ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਹਿੰਦੂਆਂ ਨੇ ਤੇ ਮੁਸਲਮਾਨਾਂ ਨੇ ਕਸਮਾਂ ਖਾਧੀਆਂ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਪਰ ਜਦੋਂ ਕਿਲ੍ਹਾ ਖਾਲੀ ਕੀਤਾ ਗਿਆ ਤੇ ਉਹ ਕਸਮਾਂ ਤੋੜ ਕੇ ਤੇ ਮਗਰ ਚੜ੍ਹਾਈ ਕਰ ਦਿੱਤੀ ਤੇ ਸਰਸਾ ਨਦੀ ਤੇ ਆ ਕੇ ਗੁਰਮੁਖ ਪਰਿਵਾਰ ਗੁਰੂ ਗੋਬਿੰਦ ਸਿੰਘ ਜੀ ਦਾ ਵਿਛੜ ਗਿਆ। ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਚਲੇ ਗਏ, ਮਾਤਾਵਾਂ ਦਿੱਲੀ ਨੂੰ ਚਲੀਆਂ ਗਈਆਂ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਗੰਗੂ ਦੇ ਨਾਲ ਸਹੇੜੀ ਨੂੰ ਚਲੇ ਗਏ। ਉੱਥੇ ਜਾ ਕੇ ਗੰਗੂ ਬੇਈਮਾਨ ਹੋ ਗਿਆ ਤੇ ਉਹਨੇ ਮੋਹਰਾਂ ਚੁਰਾਉਣ ਦਾ ਕਰਕੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਜਾ ਕੇ ਸੂਬੇ ਸਰਕਾਰ ਨੂੰ ਜਾ ਕੇ ਇਤਲਾਹ ਦੇ ਕੇ ਤੇ ਫੜਾ ਦਿੱਤਾ। ਤੇ ਮੁੜ ਕੇ ਸੂਬੇ ਸਰਹੰਦ ਨੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਕੈਦ ਵਿੱਚ ਰੱਖ ਲਿਆ ਤੇ ਉਹਨਾਂ ਨੂੰ ਈਨ ਮਨਾਉਂਦੇ ਰਹੇ ਕਿ ਈਨ ਮੰਨ ਜਾਓ, ਪਰ ਛੋਟੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਈਨ ਨਹੀਂ ਮੰਨੀ। ਇਸ ਜ਼ੁਲਮ ਦਾ ਟਾਕਰਾ ਕਰਦੇ ਹੋਏ ਧਰਮ ਤੋਂ ਸਭ ਕੁਝ ਨਿਛਾਵਰ ਕਰ ਗਏ ਅਤੇ ਸਾਨੂੰ ਇਹ ਉਪਦੇਸ਼ ਦੇ ਗਏ ਕਿ ਇੱਦਾਂ ਕਰਨਾ ਵੀ ਜਦੋਂ ਕੋਈ ਵੀ ਜ਼ੁਲਮ ਕਰਦਾ ਹੋਵੇ ਕਿਸੇ ਤੇ, ਸਿੱਖ ਦਾ ਸੂਹ ਲੈ ਕੇ ਕਿਸੇ ਤੇ ਜ਼ੁਲਮ ਕਰਨਾ ਨਹੀਂ ਤੇ ਕਿਸੇ ਦਾ ਸਹਿਣਾ ਵੀ ਨਹੀਂ। ਤੇ ਇਹ ਅੱਜ ਇਹ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਇਹਨਾਂ ਨੂੰ ਇਹੀ ਸੰਦੇਸ਼ਾ ਹੈ ਕਿ ਗੁਰੂ ਸਾਹਿਬਾਂ ਦੇ ਨਾਲ ਜੁੜ ਕੇ ਰਹੋ, ਅੰਮ੍ਰਿਤਧਾਰੀ ਹੋਵੋ ਤੇ ਖਾਲਸੇ ਦੀ ਹਰ ਮੈਦਾਨ ਫਤਿਹ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਕਹਿ ਕੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।